ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਇੱਕ ਬਹੁਤ ਹੀ ਅਲੌਕਿਕ ਕਲਾਕਾਰੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇਸ ਕਲਾਕਾਰੀ ਨੂੰ ਵੇਖ ਕੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਆਪਣੇ ਸੁਝਾਅ ਜ਼ਰੂਰ ਦਿਓ ਕਿ ਇਹ ਕਲਾਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਇਸ ਕਲਾਕਾਰੀ ਦੇ ਉੱਤੇ ਤੁਸੀਂ ਆਪਣਾ ਜਿਹੜਾ ਆ ਵਿਚਾਰ ਸਾਂਝਾ ਕਿੱਦਾਂ ਦਾ ਕਰਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਕਲਾਕਾਰੀ ਪਹੁੰਚ ਸਕੇ, ਕਿਉਂਕਿ ਇਹ ਕਲਾਕਾਰੀ ਜਿਹੜੀ ਹੈ ਸਾਡੇ ਵੀ ਧਿਆਨ ਦੇ ਵਿੱਚ ਹੁਣੇ-ਹੁਣੇ ਆਈ, ਕਿਉਂਕਿ ਅਸੀਂ ਵੀ ਇੱਥੇ ਜਿਹੜਾ ਆ ਇੱਕ ਪਾਰਕ ਦੇ ਵਿੱਚ ਜਿਹੜਾ ਆ ਉਹ ਕੁਝ ਟਾਈਮ ਸਪੈਂਡ ਕਰਨ ਦੇ ਵਾਸਤੇ ਪਹੁੰਚਦੇ ਆ ਤੇ ਜਦੋਂ ਇੱਥੇ ਖੜਦੇ ਆ, ਵਿਚਰਦੇ ਆ ਤੇ ਦੇਖਦੇ ਆ ਤੇ ਉਹ ਜਿਹੜੀ ਚੀਜ਼ ਆ ਉਹ ਸਾਨੂੰ ਨਜ਼ਰ ਆਉਂਦੀ ਤੇ ਤੁਹਾਨੂੰ ਵੀ ਜਿਹੜੀ ਉਹ ਚੀਜ਼ ਜਿਹੜੀ ਦਿਖਾਉਣ ਦੇ ਅਸੀਂ ਜਿਹੜਾ ਸੋਚਿਆ ਕਿ ਤੁਹਾਨੂੰ ਵੀ ਉਹ ਚੀਜ਼ ਦਿਖਾਈ ਜਾਏ, ਕਿਉਂਕਿ ਇੱਥੇ ਬਹੁਤ ਸਾਰੇ ਮੈਂ ਦਿਖਾਵਾਂਗਾ ਵੀ ਇੱਧਰ ਨੂੰ ਕੈਮਰਾਮੈਨ ਨੂੰ ਕਹਾਂਗਾ ਵੀ ਬਹੁਤ ਸਾਰਾ ਜਿਹੜਾ ਆ ਉਹ ਪਾਰਕ ਦੇ ਵਿੱਚ ਘੁੰਮਣ ਫਿਰਨ ਵਾਲੀਆਂ ਜਗ੍ਹਾਵਾਂ ਨੇ। ਪਾਰਕ ਬਹੁਤ ਖੂਬਸੂਰਤ ਬਣਿਆ ਹੋਇਆ ਤੇ ਬਹੁਤ ਸੰਘਣੇ ਜਿਹੜੇ ਆ ਉਹ ਰੁੱਖ ਵੀ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਆ ਛਾਂ ਦੇ ਨਾਲ ਜਿਹੜਾ ਆ ਉਹ ਅਸੀਂ ਕਾਫੀ ਜ਼ਿਆਦਾ ਜਿਹੜਾ ਆ ਉਹ ਛਾਂ ਦਾ ਬੈਨੀਫਿਟ ਲੈ ਕੇ ਦੁਪਹਿਰ ਦੇ ਟਾਈਮ ਜਿਹੜਾ ਆ ਇੱਥੇ ਟਾਈਮ ਪਾਸ ਕਰ ਸਕਦੇ ਹਾਂ ਤੇ ਵਧੀਆ ਜਿਹੜਾ ਆ ਟਾਈਮ ਲੰਘਾ ਸਕਦੇ ਹਾਂ। ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੀ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਿਹਾ ਕਿ ਅਸੀਂ ਵੀ ਚਲਾ ਚੱਲਦੇ ਹਾਂ ਤੇ ਪਾਰਕ ਜਾ ਕੇ ਬੈਠਦੇ ਹਾਂ ਤੇ ਟਾਈਮ ਪਾਸ ਕਰਦੇ ਹਾਂ ਤੇ ਟਾਈਮ ਪਾਸ ਕਰਨ ਤੋਂ ਬਾਅਦ ਆਉਂਦੇ ਹਾਂ। ਟਾਈਮ ਪਾਸ ਕਰਨ ਦੇ ਲਈ ਇੱਥੇ ਪਹੁੰਚੇ ਹਾਂ ਤੇ ਇੱਕ ਅਲੌਕਿਕ ਕਲਾਕਾਰੀ ਦੇਖੀ। ਉਹ ਕਲਾਕਾਰੀ ਜਿਹੜੀ ਹੈ ਉਹ ਅਸੀਂ ਤੁਹਾਡੇ ਵੀ ਰੂਬਰੂ ਕਰਦੇ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਉਹ ਕਲਾਕਾਰੀ ਕੀ ਹੈ। ਕਹਿਣਾ ਨਹੀਂ, ਦਿਖਾਉਣਾ ਆ ਤੇ ਵੇਖ ਕੇ ਫਿਰ ਤੁਹਾਡੇ ਨਾਲ ਬਾਕੀ ਡਿਸਕਸ ਕਰਦੇ ਹਾਂ ਤੇ ਆਓ ਦੇਖਦੇ ਹਾਂ। ਦੋਸਤੋ, ਇਸ ਟਾਈਮ ਜਿਹੜੀ ਕਲਾਕਾਰੀ ਉਹ ਦਿਖਾ ਰਿਹਾ ਵੀ ਇੱਥੇ ਇੱਕ ਬਰਨੇ ਦਾ ਪੇੜ ਨੂੰ ਬਰਨਾ ਵੀ ਕਿਹਾ ਜਾਂਦਾ ਜਾਂ ਕੁਝ ਹੋਰ ਵੀ ਕਿਹਾ ਜਾਂਦਾ, ਦੱਸਿਓ। ਇਹ ਕਲਾਕਾਰੀ ਜਿਹੜੀ ਤੁਸੀਂ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਇਹ ਉਹਦੇ ਦਰਖਤ ਦੇ ਉੱਤੇ ਆ। ਮੇਰੇ ਖਿਆਲ ਨਾਲ ਹਰ ਆਸ਼ਿਕ ਨੇ, ਹਰ ਨੌਜਵਾਨ ਨੇ ਆਪਣੀ ਆਪਣੀ ਜਿਹੜੀ ਉਹ ਗਹਿਰਾਈ ਦੀਆਂ ਗੱਲਾਂ ਜਿਹੜੀਆਂ ਲਿਖੀਆਂ ਨੇ। ਮੇਰੇ ਖਿਆਲ ਨਾਲ ਜੋੜੀਆਂ ਦੇ ਨਾਂ, ਆਪਣੇ ਦੋਸਤਾਂ ਦੇ ਨਾਂ, ਆਪਣੇ ਮਿੱਤਰਾਂ ਦੇ ਨਾਂ ਤੇ ਬਹੁਤ ਸਾਰੇ ਨਾਂ ਜਿਹੜੇ ਆ ਉਹ ਇੱਥੇ ਖੁਣਵਾਏ ਹੋਏ ਆ। ਇਹ ਦਰਖਤ ਦੇ ਉੱਤੇ ਇੰਨੀ ਜ਼ਿਆਦਾ ਜਿਹੜੀ ਇਹ ਪੂਰੇ ਦਾ ਪੂਰਾ ਟਹਿਣਾ ਜਿਹੜਾ ਆ ਘੱਟ ਤੋਂ ਘੱਟ ਜਿਹੜਾ ਦਸ ਤੋਂ ਪੰਦਰਾਂ ਫੁੱਟ ਦਾ ਜਿਹੜਾ ਲੰਬਾ ਟਹਿਣਾ ਆ, ਉਹਦੇ ਉੱਤੇ ਇਹ ਕਲਾਕਾਰੀ ਜਿਹੜੀ ਉਹ ਕੀਤੀ ਹੋਈ ਹੈ ਤੇ ਬਹੁਤ ਜ਼ਿਆਦਾ ਤੁਸੀਂ ਦੇਖਦੇ ਪਏ ਹੋ ਵੀ ਇਹ ਇੱਥੇ ਜਿਹੜੀ ਉਹ ਕਲਾਕਾਰੀ ਕੀਤੀ ਹੋਈ ਹੈ। ਲਗਾਤਾਰ ਜਿਹੜੇ ਆ ਉਹ ਮੈਂ ਤੁਹਾਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਇੱਥੋਂ ਤੱਕ ਕਿ ਮੇਰਾ ਨਾਂ ਵੀ ਕਿਸੇ ਨੇ ਲਿਖ ਛੱਡਿਆ, ਸ਼ਾਇਦ ਕਿਸੇ ਦਾ ਨਾਂ ਹੋਵੇ ਤਾਂ ਤੁਸੀਂ ਦੇਖਦੇ ਪਏ ਹੋ ਵੀ ਮੇਰਾ ਵੀ ਨਾਂ ਜਿਹੜਾ ਆ ਉਹ ਲਗਭਗ ਇੱਥੇ ਲਿਖਿਆ। ਪਤਾ ਨਹੀਂ ਹੁਣ ਮੇਰਾ ਨਾਂ ਤਾਂ ਨਹੀਂ ਹੈਗਾ, ਪਰ ਕਿਸੇ ਨੇ ਆਪਣਾ ਨਾਂ ਲਿਖਿਆ ਆ, ਪਰ ਅੱਖਰ ਮੇਰੇ ਵੀ ਨਾਂ ਦੇ ਇਹੋ ਹੀ ਤੇ ਇਹੋ ਹੀ ਆਪਣਾ ਵੀ ਨਾਂ ਬਣਦਾ ਆ। ਇੱਧਰ ਤੁਸੀਂ ਦੇਖਦੇ ਪਏ ਹੋ ਐਚ ਐਮ ਦਿਲ ਦੇ ਵਿੱਚ ਬਣਾਇਆ ਹੋਇਆ ਆ, ਇੱਧਰ ਮੇਰੇ ਨਾਂ ਦੇ ਕੁਝ ਅੱਖਰ ਲਿਖੇ ਹੋਏ ਆ ਕਿਸੇ ਨੇ, ਇੱਧਰ ਵੀ ਦਿਲ ਦੇ ਵਿੱਚ ਯੂ ਕੇ ਐਮ ਹਰ ਤਰ੍ਹਾਂ ਦੀ ਇੱਧਰ ਹੈਗਾ ਆ ਕਵਲ, ਕਵਲ ਕਵਲ ਦੇ ਨਾਲ ਕਵਲ ਬਾਈ ਤੇ ਵਿੱਚ ਹਾਰਟ। ਤੇ ਇੱਧਰ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜੀ ਇਹ ਮੀਨਾਕਾਰੀ ਜਿਹੜੀ ਹੈ ਇੱਥੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਵਧੀਆ। ਤੁਸੀਂ ਜ਼ਿਆਦਾਤਰ ਦੇਖੋਗੇ ਕਿ ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਵੀ ਮੀਨਾਕਾਰੀ ਕੀਤੀ, ਉਹਦੇ ਵਿੱਚ ਦਿਲ ਜ਼ਰੂਰ ਬਣਾਇਆ ਹੋਇਆ ਆ। ਇੱਧਰ ਵੀ ਕੁਝ ਮੇਰੇ ਖਿਆਲ ਨਾਲ ਜਿਹੜਾ ਆ ਦਿਲ ਦੇ ਬਣਾ ਕੇ ਤਾਂ ਨਾਂ ਲਿਖਿਆ ਹੋਇਆ ਆ। ਮਤਲਬ ਵੀ ਇਸ ਦਰਖਤ ਦੇ ਜਿਹੜਾ ਆ ਚਾਰ ਚੁਫੇਰੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀ ਜਿਹੜੀ ਹੈ ਉਹ ਮੀਨਾਕਾਰੀ ਜਿਹੜੀ ਹੈ ਆਪਣੀ ਜਿਹੜੀ ਉਹ ਕੀਤੀ ਹੋਈ ਹੈ, ਕਿ ਇਹ ਨਹੀਂ ਵੀ ਥੱਲੇ ਇਹ ਜਿਹੜਾ ਆ ਦਸ ਤੋਂ ਬਾਰਾਂ ਪੰਦਰਾਂ ਫੁੱਟ ਦਾ ਜਿਹੜਾ ਇੱਕ ਟਹਿਣਾ ਆ, ਉਹਦੇ ਉੱਤੇ ਤੇ ਜਿਹੜੀ ਕਲਾਕਾਰੀ ਕੀਤੀ ਕੀਤੀ ਹੈ, ਉਹ ਕਲਾਕਾਰੀ ਦੇ ਨਾਲ ਨਾਲ ਤੁਹਾਨੂੰ ਇਹੀ ਜਿਹੜਾ ਹੋਰ ਵੀ ਦਿਖਾਵਾਂਗੇ। ਉੱਤੇ ਤੁਸੀਂ ਦੇਖਦੇ ਪਏ ਪੀ ਬੀ ਜ਼ੀਰੋ ਛੇ ਜ਼ੀਰੋ ਛੇ ਜੈਸ ਤੇ ਬਹੁਤ ਸਾਰੇ ਨਾਂ ਆ ਜਿਹੜੇ ਉਹ ਇੱਥੇ ਖੁਣਵਾਏ ਹੋਏ ਆ ਤੇ ਬਹੁਤ ਜ਼ਿਆਦਾ ਜਿਹੜੇ ਨਾਂ ਨੇ ਉਹ ਤੁਸੀਂ ਦੇਖਦੇ ਪਏ। ਇਹ ਨਹੀਂ ਵੀ ਉਹ ਟਹਿਣੇ ਦੇ ਉੱਤੇ ਹੀ, ਇੱਥੇ ਜਿਹੜਾ ਉਹਦਾ ਮੇਨ ਤਣਾ ਆ ਨਾ, ਜਿਹੜਾ ਇਹ ਰੁੱਖ ਦਾ ਜਿਹੜਾ ਮੇਨ ਤਣਾ ਆ, ਉਹਦੇ ਉੱਤੇ ਵੀ ਪੂਰਾ ਜਿਹੜਾ ਆ ਕਿਸੇ ਨਾ ਕਿਸੇ ਤਰੀਕ ਨੂੰ ਲੈ ਕੇ ਆ, ਪਤਾ ਨਹੀਂ ਸੰਨੀ ਹੈ ਕਿ ਸੋਨੂ ਹੈ, ਇਹ ਵੀ ਤੁਸੀਂ ਦੇਖਦੇ ਪਏ ਹੋ। ਪੰਜਾਬੀ ਦੇ ਵਿੱਚ ਵੀ ਜਿਹੜਾ ਹੈ ਨਾਂ ਖਣਵਾਇਆ ਹੈ। ਮਤਲਬ ਪੂਰੇ ਤਣੇ ਦੇ ਉੱਤੇ ਵੀ ਜੇਕਰ ਤੁਸੀਂ ਦੇਖੋਗੇ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜਾ ਆ ਉਹ ਜਿਹੜਾ ਆ ਨਾਂ ਲਿਖੇ ਹੋਏ ਆ। ਈਵਨ ਕਿ ਪੂਰੇ ਦੇ ਪੂਰੇ ਜਿਹੜਾ ਆ ਇਹਦੇ ਜਿਹੜਾ ਆ ਨਾਂ ਜਿਹੜੇ ਆ ਉੱਪਰ ਖਣਵਾਏ ਹੋਏ ਆ। ਇੱਧਰ ਵੀ ਆਪਾਂ ਜੇਕਰ ਵੇਖ ਲਈਏ ਤੇ ਇੱਧਰ ਵੀ ਜਿਹੜੇ ਆ ਉਹਦੇ ਤਣੇ ਦੇ ਉੱਤੇ ਵੀ ਜਿਹੜੇ ਆ ਨਾਂ ਕਾਫੀ ਜ਼ਿਆਦਾ ਜਿਹੜੇ ਆ। ਕਹਿਣ ਤੋਂ ਭਾਵ ਵੀ ਬੜੀ ਹੀ ਖੂਬਸੂਰਤ ਜਿਹੜੀ ਹੈ ਮੀਨਾਕਾਰੀ ਉਹ ਤੇ ਹੈ ਹੀ ਆ। ਇੱਥੇ ਮੇਰੇ ਕੈਮਰਾਮੈਨ ਦਾ ਇਸ਼ਾਰਾ ਹੋਇਆ ਕਿ ਇੱਧਰ ਵੀ ਤੁਸੀਂ ਦੇਖਦੇ ਵੀ ਉੱਪਰ ਇਹ ਘੱਟੋ ਘੱਟ ਮੇਰੇ ਖਿਆਲ ਨਾਲ ਕਾਫੀ ਜ਼ਿਆਦਾ ਉੱਪਰ ਆ ਜਿਹੜਾ ਉਹ ਤੁਸੀਂ ਦੇਖਦੇ ਪਏ ਹੋ ਕਿ ਬਣਿਆ ਹੋਇਆ ਆ। ਤੇ ਤੁਸੀਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਇੱਥੇ ਥੋੜ੍ਹਾ ਆਪਾਂ ਜ਼ੂਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨੂੰ। ਤੇ ਇੱਥੇ ਵੀ ਤੁਸੀਂ ਦੇਖਦੇ ਪਏ ਵੀ ਇਹ ਉੱਪਰਲਾ ਟਹਿਣਾ ਆ, ਥੱਲੜਾ ਟਹਿਣਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਉਹ ਇਹ ਆ, ਜਿਹਦੇ ਤੇ ਪੂਰੇ ਤੇ ਜਿਹੜੀ ਉਹ ਮੀਨਾਕਾਰੀ ਜਿਹੜੀ ਹੋਈ ਹੈ। ਮੀਨਾਕਾਰੀ ਤੋਂ ਭਾਵ ਵੀ ਆਰਟ, ਆਪਣਾ ਆਰਟ ਵਿਖਾਇਆ ਹੋਇਆ। ਪਤਾ ਨਹੀਂ ਇੱਕ ਨਾਂ ਨੂੰ ਲਿਖਣ ਵਾਸਤੇ ਕਿੰਨਾ ਕਿੰਨਾ ਟਾਈਮ ਜਿਹੜਾ ਆ ਉਹ ਨੌਜਵਾਨਾਂ ਨੇ ਭੰਨਿਆ ਹੋਇਆ ਆ। ਤੇ ਇੱਧਰ ਤੁਸੀਂ ਦੇਖਦੇ ਪਏ ਵੀ ਉੱਪਰ ਵੀ ਜਿਹੜਾ ਆ ਕਾਫੀ ਜ਼ਿਆਦਾ ਤਾਂ ਉੱਪਰਲੇ ਪਾਸੇ ਜਿਹੜਾ ਆ ਉੱਤੇ ਕਿਸੇ ਨੇ ਹੰਡੋਈ ਦਾ ਵੀ ਲਿਖਿਆ ਹੋਇਆ ਆ। ਠੀਕ ਹੈ ਜੀ, ਕਾਫੀ ਜ਼ਿਆਦਾ ਜਿਹੜਾ ਆ ਨਾਂ ਜਿਹੜੇ ਆ ਕਾਫੀ ਜ਼ਿਆਦਾ ਜਿਹੜੇ ਯੂਨੀਕ ਯੂਨੀਕ ਲਿਖੇ ਹੋਏ ਆ। ਮੰਨੂ ਲਿਖਿਆ ਹੋਇਆ ਆ, ਅੰਦੋਸ ਲਿਖਿਆ ਹੋਇਆ ਆ, ਮਤਲਬ ਕਾਫੀ ਜ਼ਿਆਦਾ ਨਾਂ ਜਿਹੜੇ ਆ ਉਹ ਇਸ ਦਰਖਤ ਦੇ ਉੱਤੇ ਜਿਹੜੀ ਉਹ ਮੀਨਾਕਾਰੀ ਜਿਹੜੀ ਉਹ ਕੀਤੀ ਹੋਈ ਹੈ ਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਨਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ। ਤੇ ਦੋਸਤੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਦੇਖਦੇ ਪਏ ਹੋ। ਇੱਕ ਵਾਰੀ ਮੈਂ ਫੇਰ ਤੋਂ ਤੁਹਾਨੂੰ ਜਿਹੜਾ ਆ ਮੇਨ ਮੇਨ ਜਿਹੜੀ ਇਹਦੇ ਉੱਤੇ ਝਾਂਤ ਜਿਹੜੀ ਇਹ ਮਰਵਾ ਦਿਆਂਗਾ ਤੇ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੇ ਨਾਂ ਜਿਹੜੇ ਆ ਉਹ ਇੱਥੇ ਉਲੀਕੇ ਹੋਏ ਆ ਤੇ ਬੜੀ ਹੀ ਖੂਬਸੂਰਤੀ ਦੇ ਨਾਲ ਜਿਹੜਾ ਆ ਜਿਹੜੀ ਮੀਨਾਕਾਰੀ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਤੇ ਬਹੁਤ ਜ਼ਿਆਦਾ ਜਿਹੜੇ ਨਾਂ ਆ ਤੁਸੀਂ ਦੇਖਦੇ ਪਏ ਹੋ ਕਿ ਇਹ ਅਲੱਗ ਹੀ ਵੇਵਜ਼ ਜਿਹੜੇ ਆ ਦਿੰਦੇ ਆ। ਜੇ ਮਤਲਬ ਖਾਸ ਕਰਕੇ ਇਸ ਦਰਖਤ ਦੇ ਉੱਤੇ ਕਿਸੇ ਦਾ ਧਿਆਨ ਪਵੇ ਤੇ ਉਹ ਵੀ ਦੇਖੇਗਾ ਕਿ ਕਾਫੀ ਜ਼ਿਆਦਾ ਜਿਹੜਾ ਆ ਇਸ ਦਰਖਤ ਦੇ ਉੱਤੇ ਜਿਹੜਾ ਆ ਆਪਣੀਆਂ ਯਾਦਾਂ ਸੰਜੋ ਕੇ ਜਿਹੜੇ ਆ ਲੋਕ ਗਏ ਹੋਏ ਆ। ਲੋਕੀ ਇੱਥੇ ਸਿਰਫ ਸਟੂਡੈਂਟ ਜਾਂ ਜਿਹੜੇ ਪੜ੍ਹਨ ਲਿਖਣ ਵਾਲੇ ਬੱਚੇ ਆ, ਸ਼ਾਇਦ ਉਹੀ ਆਉਂਦੇ ਆ ਤੇ ਟਾਈਮ ਪਾਸ ਜਿਹੜੇ ਕਰਦੇ ਨੇ। ਉਹ ਟਾਈਮ ਪਾਸ ਦੇ ਨਾਲ ਨਾਲ ਤੁਸੀਂ ਦੇਖਦੇ ਪਏ ਹੋ ਕਿ ਆਪਣੇ ਆਪਣੇ ਨਾਂ ਜਿਹੜੇ ਆ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਆ ਉਹਨਾਂ ਨੇ ਇੱਥੇ ਖੁਣਵਾਏ ਹੋਏ ਆ। ਤੇ ਬਹੁਤ ਜ਼ਿਆਦਾ ਬਾਹਾਂ ਦੇ ਨਾਲ ਲਿਖਾਣੇ, ਪੱਟਾਂ ਤੇ ਮੋਰਨੀਆਂ ਪਵਾਉਣੀਆਂ ਤਾਂ ਸੁਣੀਆਂ ਸੀ, ਪਰ ਇਹ ਜਿਹੜਾ ਦਰਖਤ ਆ ਇਹਦੇ ਵੀ ਜਿਹੜਾ ਆ ਪੱਟਾਂ ਤੇ ਮੋਰਨੀਆਂ ਤੇ ਬਾਂਹ ਤੇ ਜਿਹੜੇ ਆ ਉਹ ਨਾਂ, ਇਕੱਲੇ ਇਹ ਦਰਖਤ ਦਾ ਆਪਣਾ ਨਾਂ ਨਹੀਂ, ਦੁਨੀਆ ਭਰ ਦੇ ਨਾਂ ਜਿਹੜੇ ਆ ਇਹ ਦਰਖਤ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਇਹ ਲਿਖੇ ਹੋਏ ਆ। ਇੱਧਰ ਦੇਖੋ, ਇੱਥੇ ਸ਼ਿਮਾ, ਇਹ ਵੀ ਨਾਂ ਤੁਸੀਂ ਦੇਖਦੇ ਪਏ ਹੋ ਸ਼ਿਮਾ, ਤੇ ਬਹੁਤ ਸਾਰੇ ਨਾਂ ਜਿਹੜੇ ਆ ਇਸ ਦਰਖਤ ਨੇ ਆਪਣੀ ਜਿਹੜਾ ਆ ਉਹ ਬਾਂਹ ਦੇ ਉੱਤੇ ਜਿਹੜੇ ਲਿਖੇ ਹੋਏ ਆ ਤੇ ਇਹਦੀ ਬਾਂਹ ਦੇ ਉੱਤੇ ਜਿਹੜਾ ਲੋਕਾਂ ਨੇ ਆਪਣੇ ਨਾਂ ਲਿਖ ਕੇ ਆਪਣਾ ਜਿਹੜਾ ਆ ਉਹ ਰਾਂਝਾ ਰਾਜੀ ਕੀਤਾ ਹੋਇਆ। ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖੀਆਂ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਐਸੇ ਮਾਹੌਲ ਦੇ ਉੱਤੇ ਜਿਹੜਾ ਆ ਕਿਸੇ ਨੇ ਗੱਲ ਨਹੀਂ ਕੀਤੀ। ਪਰ ਇਹ ਮਾਹੌਲ ਤੁਹਾਨੂੰ ਦਿਖਾਇਆ, ਤੁਹਾਨੂੰ ਕਿਵੇਂ ਦਾ ਲੱਗਾ? ਪਹਿਲਾਂ ਮੈਂ ਦੱਸ ਦਿਆਂ ਕਿ ਇਹ ਜਿਹੜੀ ਮੀਨਾਕਾਰੀ ਸਾਰੀ ਦੀ ਸਾਰੀ ਇਹ ਫਿਸ਼ ਪਾਰਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ, ਗੁਰਦਾਸਪੁਰ ਸ਼ਹਿਰ ਦੇ ਵਿੱਚ ਆ ਤੇ ਫਿਸ਼ ਪਾਰਕ ਦੇ ਵਿੱਚ। ਫਿਸ਼ ਪਾਰਕ 'ਚ ਜਦੋਂ ਅਸੀਂ ਪਹੁੰਚੇ ਤਾਂ ਦੇਖਿਆ, ਅਸੀਂ ਟਾਈਮ ਪਾਸ ਕਰਨ ਦੇ ਲਈ ਆਏ ਸੀ, ਇਹ ਮੀਨਾਕਾਰੀ ਦੇਖੀ ਤੇ ਅਸੀਂ ਸੋਚਿਆ ਕਿ ਇਹ ਮੀਨਾਕਾਰੀ ਤੁਹਾਨੂੰ ਵੀ ਦਿਖਾ ਦਿੱਤੀ ਜਾਵੇ। ਤੁਹਾਨੂੰ ਇਹ ਸਾਰੀ ਦੀ ਸਾਰੀ ਅਲੌਕਿਕ ਕਲਾਕਾਰੀ ਕਿਵੇਂ ਦੀ ਲੱਗੀ ਹੈ, ਇਹ ਤੇ ਕਮੈਂਟ ਜ਼ਰੂਰ ਕਰਿਓ। ਮੈਂ ਪਹਿਲਾਂ ਸ਼ੁਰੂ ਤੋਂ ਵੀ ਕਹਿ ਗਿਆ ਜਿਹੜਾ ਵੀ ਕਮੈਂਟ ਕਰਿਓ, ਆਪਣੇ ਵਿਚਾਰ ਜ਼ਰੂਰ ਦਿਓ ਤੇ ਤੁਹਾਡੇ ਏਰੀਏ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਦਰਖਤ ਜਾਂ ਕੋਈ ਰੁੱਖ ਹੈ ਤੇ ਉਹਦੇ ਤੇ ਵੀ ਜਿਹੜਾ ਚਾਨਣਾ ਜ਼ਰੂਰ ਪਾਇਓ, ਫੋਟੋ ਖਿੱਚ ਕੇ ਸੈਂਡ ਕਰਿਓ। ਤੇ ਨਾਲ ਦੀ ਨਾਲ ਦੋਸਤੋ, ਜੇਕਰ ਤੁਹਾਨੂੰ ਇਹ ਚੰਗਾ ਲੱਗੇ ਤਾਂ ਇਹਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਮਿੱਤਰਾਂ ਦੋਸਤਾਂ ਨਾਲ। ਤੇ ਜੇ ਕਿਸੇ ਦਾ ਨਾਂ ਲਿਖਿਆ ਹੋਇਆ ਇੱਥੇ ਤੁਹਾਨੂੰ ਸ਼ੋਅ ਹੋਇਆ ਆ ਤੇ ਫੇਰ ਤਾਂ ਜ਼ਰੂਰ ਸ਼ੇਅਰ ਕਰਨਾ ਬਣਦਾ ਆ। ਤੇ ਵੇਖਦੇ ਰਹੋ ਸਾਡਾ ਇਹ ਪ੍ਰੋਗਰਾਮ। ਚੈਨਲ ਤੇ ਬਣੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਨਾਲ ਦੀ ਨਾਲ ਜਿਹੜਾ ਆ ਇਹਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤੁਹਾਡਾ ਆਪਣਾ ਧਰਮ ਡੀਪੀ DPC Punjabi ਤੋਂ ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।